ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਜਪੁਜੀ ਸਾਹਿਬ ਜੀ ਦੀ ਵਿਆਖਿਆ ਦਾ 12ਵਾਂ ਭਾਗ ਲੈ ਕੇ ਆਈ ਹਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਅਗਰ ਵੀਡੀਓ ਪਸੰਦ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ YouTube channel Aman di Gurbani। ਤੇ ਸ਼ੁਰੂ ਕਰਦੇ ਹਾਂ। ਅਗਲਾ ਸ਼ਲੋਕ ਹੈਗਾ ਏ, ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਇਹ ਸ਼ਲੋਕ ਦਾ ਅਰਥ ਹੈਗਾ ਹੈ, ਗੁਨਾਹ ਦੇ ਨਾਲ ਪਲੀਤ ਹੋਈ ਹੋਈ ਆਤਮਾ ਉਹ ਹਰੀ ਨਾਮ ਦੀ ਪ੍ਰੀਤ ਨਾਲ ਧੋਤੀ ਜਾਂਦੀ ਹੈ। ਪੁਨੀ ਪਾਪੀ ਆਖਰ ਨਾਹ, ਕਰ ਕਰ ਕਰਨਾ ਲਿਖ ਲੈ ਜਾਉ ਦਾ ਅਰਥ ਹੈਗਾ ਏ, ਉਹ ਹਰੀ ਨਾਮ ਦੀ ਪ੍ਰੀਤ ਨਾਲ ਧੋਤੀ ਜਾਂਦੀ ਹੈ। ਕੇਵਲ ਮੂੰਹ ਜ਼ਬਾਨੀ ਕਹਿਣ ਨਾਲ ਆਦਮੀ ਨੇਕ ਅਤੇ ਐਬੀ ਨਹੀਂ ਬਣਦਾ। ਕਰ ਕਰ ਕਰਨਾ ਲਿਖ ਲੈ ਜਾਉ ਦਾ ਅਰਥ ਹੈ, ਬਾਰੰਬਾਰ ਕੀਤੇ ਹੋਏ ਕਰਮ ਦਿਲ ਉੱਤੇ ਉਕਰੇ ਜਾਂਦੇ ਹਨ। ਆਪੇ ਬੀਜ ਆਪੇ ਹੀ ਖਾਉ, ਨਾਨਕ ਹੁਕਮੈ ਆਵੋ ਜਾਉ ਦਾ ਅਰਥ ਹੈ, ਆਦਮੀ ਖੁਦ ਬੀਜਦਾ ਹੈ ਅਤੇ ਖੁਦ ਹੀ ਵੱਢਦਾ ਖਾਂਦਾ ਹੈ। ਹੇ ਨਾਨਕ, ਰੱਬ ਦੇ ਹੁਕਮ ਨਾਲ ਇਨਸਾਨ ਆਉਂਦਾ ਤੇ ਜਾਂਦਾ ਹੈ। ਤੀਰਥ ਤਪ ਦਇਆ ਦਤ ਦਾਨ ਦਾ ਅਰਥ ਹੈ ਯਾਤਰਾ, ਤਪੱਸਿਆ, ਰਹਿਮ ਅਤੇ ਖੈਰਾਤ ਦੇਣੀ। ਜੇ ਕੋ ਪਾਵੇ ਤਿਲ ਕਾ ਮਾਨ, ਜੇਕਰ ਪੌਣ ਦਾ ਕੁੰਜਕ ਮਾਤਰ ਕਦਰ ਜਾਂ ਸਨਮਾਨ ਪਾਉਂਦਿਆਂ ਸਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ ਦਾ ਅਰਥ ਹੈ, ਜੇ ਕੋਈ ਦਿਲ ਨਾਲ ਹਰੀ ਨਾਮ ਨੂੰ ਸਰਵਣ ਤੇ ਪ੍ਰੀਤ ਕਰਦਾ ਹੈ, ਉਹ ਆਪਣੇ ਅੰਦਰਲੇ ਧਰਮ ਅਸਥਾਨ ਵਿੱਚ ਚੰਗੀ ਤਰ੍ਹਾਂ ਨਹਾ ਕੇ ਮੁਕਤੀ ਪਾ ਲੈਂਦਾ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ ਦਾ ਅਰਥ ਹੈ, ਸਭ ਚੰਗਿਆਈਆਂ ਤੇਰੀਆਂ ਹਨ ਤੇ ਸਾਈਂ ਮੇਰੇ ਵਿੱਚ ਕੋਈ ਨਹੀਂ ਹੈਗਾ। ਚੰਗਿਆਈਆਂ ਗ੍ਰਹਿਣ ਕੀਤੇ ਬਿਨਾਂ ਸੱਚੀ ਭਗਤੀ ਨਹੀਂ ਹੋ ਸਕਦੀ। ਸਵਸਤਾਦ ਬਾਣੀ ਪਰਮਾਉ, ਸਤ ਸੁਹਾਣ ਸਦਾ ਮਨ ਚਾਉ ਦਾ ਅਰਥ ਹੈ, ਮੇਰਾ ਨਮਸਕਾਰ ਹੈ ਪ੍ਰਭੂ ਨੂੰ ਜੋ ਆਪ ਹੀ ਸੰਸਾਰੀ ਪਦਾਰਥ ਅਤੇ ਲਫ਼ਜ਼ ਬ੍ਰਹਮਾ ਆਦਿਕ ਹੈ। ਉਹ ਸੱਚਾ ਅਤੇ ਸੁੰਦਰ ਹੈ ਅਤੇ ਪਰਮ ਆਨੰਦ ਸਦਾ ਹੀ ਉਸਦੇ ਚਿੱਤ ਅੰਦਰ ਵਸਦਾ ਹੈ। ਕਵਨ ਸੋ ਵੇਲਾ ਵਕਤ, ਕਵਨ ਕਵਨ ਤਿਥ ਕਵਨ ਵਾਰ ਦਾ ਅਰਥ ਹੈ, ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ ਤਦੋਂ ਹੀ ਵੇਲਾ ਵਕਤ ਸੀ, ਕਿਹੜੀ ਤਿਥ ਅਤੇ ਕਿਹੜੀ ਦਿਹਾੜਾ ਸੀ। ਕਵਨ ਸੇ ਰੁੱਤੀ ਮਾਹੋ, ਕਵਨ ਜਿਤ ਹੁਆ ਕਾਲ ਦਾ ਅਰਥ ਹੈ, ਤਦੋਂ ਕਿਹੜੀ ਰੁੱਤ ਤੇ ਕਿਹੜਾ ਮਹੀਨਾ ਸੀ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ ਦਾ ਅਰਥ ਹੈ, ਪੰਡਤਾਂ ਨੂੰ ਵੇਲਾ ਦਾ ਪਤਾ ਨਹੀਂ ਹੁੰਦਾ, ਭਾਵੇਂ ਪੁਰਾਣਾਂ ਦੀ ਲਿਖਤ ਅੰਦਰ ਇਸ ਦਾ ਜ਼ਿਕਰ ਵੀ ਹੋਵੇ। ਨਾ ਹੀ ਕਾਜ਼ੀ ਜਿਹੜੇ ਪੁਰਾਣ ਦੀ ਲਿਖਤ ਲਿਖਦੇ ਹਨ ਸਮੇਂ ਨੂੰ ਜਾਣਦੇ ਹਨ।
ਤਿਥ ਵਾਰ ਨ ਜੋਗੀ ਜਾਣੈ, ਰੁੱਤ ਮਾਹੁ ਨ ਕੋਈ ਦਾ ਅਰਥ ਹੈ, ਨਾ ਜੋਗੀ ਨਾ ਹੀ ਕੋਈ ਹੋਰ ਚੰਦ ਦਾ ਦਿਹਾੜਾ, ਸਪਤਾਹ ਦਾ ਦਿਨ, ਮੌਸਮ ਅਤੇ ਮਹੀਨਾ ਜਾਣਦੇ ਹਨ। ਜਾ ਕਰਤਾ ਸਿਰਠੀ ਕੋ ਸਾਜੈ, ਆਪੇ ਜਾਣੈ ਸੋਈ ਦਾ ਅਰਥ ਹੈ, ਜੋ ਸਿਰਜਣਹਾਰ ਸ੍ਰਿਸ਼ਟੀ ਨੂੰ ਰਚਦਾ ਹੈ, ਉਹ ਆਪ ਹੀ ਵੇਲਾ ਨੂੰ ਜਾਣਦਾ ਹੈ। ਕਿਵ ਕਰ ਆਖਾਂ ਕਿਵ ਸਲਾਹੀ, ਕਿਉ ਵਰਨੀ ਕਿਵ ਜਾਣਾ ਦਾ ਅਰਥ ਹੈ, ਤੈਨੂੰ ਕਿਸ ਤਰ੍ਹਾਂ ਕਹੀਏ, ਕਿਸ ਤਰ੍ਹਾਂ ਸਲਾਹੀਏ, ਕਿਸ ਤਰ੍ਹਾਂ ਬਿਆਨ ਕੀਤਾ ਅਤੇ ਕਿਸ ਤਰ੍ਹਾਂ ਜਾਣਿਆ ਜਾਵੇ, ਹੇ ਸਾਈਂ। ਨਾਨਕ ਆਖਣ ਸਭ ਕੋ ਆਖੇ, ਏਕ ਤੋਂ ਏਕ ਸਿਆਣਾ ਦਾ ਅਰਥ ਹੈ, ਨਾਨਕ ਸਾਰੀ ਤੇਰੀ ਕਥਾ ਵਰਣਨ ਕਰਦੇ ਹਨ ਤੇ ਇੱਕ ਨਾਲੋਂ ਇੱਕ ਵਧੇਰੇ ਅਕਲਮੰਦ ਹਨ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੇ, ਨਾਨਕ ਜੇ ਕੋ ਆਪੇ ਜਾਣੈ, ਅੱਗੇ ਕਹੀਐ ਨ ਸੋਹੇ ਦਾ ਅਰਥ ਹੈ, ਵਿਸ਼ਾਲ ਹੈ ਮਾਲਕ ਤੇ ਵਿਸ਼ਾਲ ਉਸ ਦਾ ਨਾਮ ਅਤੇ ਜੋ ਕੁਛ ਉਹ ਕਰਦਾ ਏ, ਉਹੀ ਹੁੰਦਾ ਏ। ਨਾਨਕ, ਜੇਕਰ ਕੋਈ ਜਣਾ ਆਪਣੇ ਆਪ ਨੂੰ ਕਰਨ ਯੋਗ ਮੰਨਦਾ ਏ ਤਾਂ ਉਹ ਰੱਬ ਦੀ ਦਰਗਾਹ ਵਿੱਚ ਚੰਗਾ ਨਹੀਂ ਲੱਗੇਗਾ। ਪਤਾਲਾ ਪਤਾਲ ਲਖ ਅਗਾਸਾ ਅਗਾਸ, ਊੜਕ ਊੜਕ ਭਾਲ ਤਕੇ ਵੇਦ ਕਹਿਨ ਏਕ ਵਾਤ ਦਾ ਅਰਥ ਹੈ, ਪਤਾਲ ਦੇ ਹੇਠਾਂ ਪਤਾਲ ਹਨ ਅਤੇ ਆਕਾਸ਼ ਦੇ ਉੱਪਰ ਲੱਖਾਂ ਆਕਾਸ਼ ਹਨ। ਊੜਕ ਊੜਕ ਭਾਲ ਥਕੇ ਵੇਦ ਕਹਿਨ ਏਕ ਵਾਤ ਦਾ ਅਰਥ ਹੈ, ਉਹਨਾਂ ਦਾ ਜਦ ਬੰਨਾ ਲੱਭੀ ਲਈ ਲੱਭ ਲੱਭ ਕੇ ਵੇਦ ਕੇਵਲ ਇੱਕੋ ਗੱਲ ਆਖਦੇ ਹਨ ਕਿ ਅਸੀਂ ਹਫ ਗਏ ਹਾਂ। ਸਹਸ 18 ਕਹਿਨ ਕਤੇਬਾ ਅਸੂਲੋ ਏਕੋ ਦਾਤੂ ਦਾ ਅਰਥ ਹੈ, ਪੱਛਮੀ ਧਾਰਮਿਕ ਗ੍ਰੰਥ ਆਖਦੇ ਹਨ ਕਿ 18,000 ਆਲਮ ਹਨ, ਪਰੰਤੂ ਅਸਲ ਵਿੱਚ ਇੱਕੋ ਹੀ ਸਾਰ ਤੱਤ ਹੈ ਕਿ ਪ੍ਰਭੂ ਬੇਅੰਤ ਹੈ। ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼ ਦਾ ਅਰਥ ਹੈ, ਜੇਕਰ ਉਸ ਦਾ ਕੋਈ ਹਿਸਾਬ ਕਿਤਾਬ ਹੋਵੇ, ਕੇਵਲ ਤਾਂ ਹੀ ਇਨਸਾਨ ਉਸ ਨੂੰ ਲਿਖ ਸਕਦਾ ਹੈ ਕਿ ਵਾਹਿਗੁਰੂ ਦਾ ਹਿਸਾਬ ਕਿਤਾਬ ਮੁੱਕਦਾ ਨਹੀਂ ਅਤੇ ਹਿਸਾਬ ਕਿਤਾਬ ਨੂੰ ਬਿਆਨ ਕਰਦਾ ਹੋਇਆ ਇਨਸਾਨ ਖੁਦ ਹੀ ਮੁੱਕ ਜਾਂਦਾ ਹੈ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਦਾ ਅਰਥ ਹੈ, ਹੇ ਨਾਨਕ, ਉਸ ਨੂੰ ਵਿਸ਼ਾਲ ਵਰਣਨ ਕਰ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ। ਸਲਾਹੀ ਸਲਾਹੀ ਏਤੀ ਸੁਰਤ ਨਾ ਪਾਈਆ, ਨਦੀਆ ਅਤੇ ਵ ਪਵੇ ਸਮੁੰਦ ਨ ਜਾਣੈ ਅਹੀ ਦਾ ਅਰਥ ਹੈ, ਸਲਾਹਾਂ ਕਰਨ ਵਾਲੇ ਸਾਹਿਬ ਦੀ ਸਲਾਹ ਕਰਦੇ ਹਨ, ਪਰ ਉਹਨਾਂ ਨੂੰ ਇੰਨੀ ਕੁ ਸਮਝ ਪ੍ਰਾਪਤ ਨਹੀਂ ਹੁੰਦੀ ਕਿ ਉਹ ਕਿਤਨਾ ਕੁ ਵੱਡਾ ਏ।
ਜਿਸ ਤਰ੍ਹਾਂ ਸਮੁੰਦਰ ਵਿੱਚ ਡਿੱਗਣ ਵਾਲੇ ਦਰਿਆ ਉਸ ਵਿਸਤਾਰ ਨੂੰ ਨਹੀਂ ਸਮਝਦੇ। ਸਮੁੰਦ ਸਾਹ ਸੁਲਤਾਨ ਗਿਰਹ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨਹੁ ਨਾ ਵਿਸਰਈ ਦਾ ਅਰਥ ਹੈ, ਸਮੁੰਦਰ ਵਰਗੇ ਵੱਡੇ ਸ਼ਾਹ ਪਾਤਸ਼ਾਹ, ਜਿਨ੍ਹਾਂ ਦੀ ਸੰਪਤੀ ਦੇ ਖਜ਼ਾਨੇ ਪਹਾੜਾਂ ਜਿੰਨੇ ਲੰਬੇ ਹਨ, ਐਸੇ ਉਸ ਕੀੜੀ ਦੇ ਬਰਾਬਰ ਵੀ ਨਹੀਂ ਜਿਸ ਨੂੰ ਹੇ ਪ੍ਰਭੂ ਤੂੰ ਦਿਲੋਂ ਨਹੀਂ ਵਿਸਰਦਾ। ਅੰਤ ਨ ਸਿਫਤੀ ਕਹਿਣ ਨਾ ਅੰਤ, ਅੰਤ ਨ ਕਰਨੇ ਦੇਣ ਨਾ ਅੰਤ ਦਾ ਅਰਥ ਹੈ, ਉਸ ਦੇ ਗੁਣ ਦਾ ਕੋਈ ਅੰਤ ਨਹੀਂ ਹੈ, ਕਹਿਣ ਨਾਲ ਅੰਤ ਨਹੀਂ ਪੈ ਸਕਦਾ। ਉਸ ਦੇ ਕੰਮਾਂ ਦਾ ਕੋਈ ਅੰਤ ਨਹੀਂ ਹੈ, ਨਾ ਕੋਈ ਅੰਤ ਹੈ ਦੇਣ ਦਾ। ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੇ ਕੀਆ ਮਨਮੰਤ ਦਾ ਅਰਥ ਹੈ, ਉਸ ਦਾ ਵੇਖਣ ਦਾ ਕੋਈ ਅੰਤ ਨਹੀਂ ਹੈ, ਨਾ ਹੀ ਅੰਤ ਹੈ ਸੁਣਨ ਦਾ। ਉਸ ਦੇ ਮਨ ਦਾ ਕੀ ਮਨੋਰਥ ਹੈ, ਇਸ ਦਾ ਅੰਤ ਜਾਣਿਆ ਨਹੀਂ ਜਾ ਸਕਦਾ। ਅੰਤ ਨ ਜਾਪੇ ਕੀਤਾ ਕਾਰ, ਅੰਤ ਨ ਜਾਪੇ ਪਾਰਾਵਾਰ ਦਾ ਅਰਥ ਹੈ, ਉਸ ਦੀ ਰਚੀ ਹੋਈ ਰਚਨਾ ਦਾ ਅੰਤ ਮਾਲੂਮ ਨਹੀਂ ਹੈ। ਉਸ ਦੇ ਇਸ ਦੇ ਉਸ ਕਿਨਾਰੇ ਦਾ ਥਾਂ ਪਤਾ ਜਾਣਿਆ ਨਹੀਂ ਜਾਂਦਾ। ਅੰਤ ਕਰਨ ਕੇਤੇ ਬਲਾਹ, ਤਾਕੇ ਅੰਤ ਨ ਪਾਏ ਜਾਹ ਦਾ ਅਰਥ ਹੈ, ਉਸ ਦਾ ਹੱਦ ਬੰਨਾ ਜਾਣਨ ਲਈ ਘਣੇਰੇ ਵਿਰਲਾਪ ਕਰਦੇ ਹਨ, ਉਸ ਦੇ ਅੰਤ ਦਾ ਪਤਾ ਨਹੀਂ ਲੱਗਦਾ। ਇਹ ਅੰਤ ਨ ਜਾਣੈ ਕੋਈ, ਬਹੁਤਾ ਕਹੀਆ ਬਹੁਤਾ ਹੋਈ ਦਾ ਅਰਥ ਹੈ, ਇਹ ਪਾਰਾਵਾਰ ਕੋਈ ਨਹੀਂ ਜਾਣ ਸਕਦਾ। ਜਿੰਨਾ ਵਧੇਰੇ ਅਸੀਂ ਬਿਆਨ ਕਰਦੇ ਹਨ, ਓਨਾ ਵਧੇਰੇ ਅਪਰਸਿੱਧ ਉਹ ਹੋ ਜਾਂਦਾ ਹੈ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ ਦਾ ਅਰਥ ਹੈ, ਵਿਸ਼ਾਲ ਹੈ ਸੁਆਮੀ ਅਤੇ ਉੱਚਾ ਹੈ ਉਸ ਦਾ ਆਸਣ, ਉਸ ਦਾ ਨਾਮ ਉੱਚਿਆਂ ਤੋਂ ਮਹਾਨ ਉੱਚਾ ਹੈ। ਏਵੜ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਇ ਦਾ ਅਰਥ ਹੈ, ਜੇਕਰ ਕੋਈ ਉਸ ਜਿਤਨਾ ਵੱਡਾ ਤੇ ਉੱਚਾ ਹੋਵੇ ਜਿੱਡਾ ਉਹ ਹੈ, ਤਦ ਉਹ ਉਸ ਨੂੰ ਜਾਣ ਲਵੇਗਾ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ ਦਾ ਅਰਥ ਹੈਗਾ ਹੈ, ਉਹ ਕਿੰਨਾ ਵੱਡਾ ਹੈ, ਉਹ ਖੁਦ ਹੀ ਜਾਣਦਾ ਹੈ। ਹੇ ਨਾਨਕ, ਕਿਰਪਾਲੂ ਤੇ ਪ੍ਰਭੂ ਆਪਣੀ ਦਇਆ ਦੁਆਰਾ ਬਖਸ਼ੀਸਾਂ ਬਖਸ਼ਦਾ ਹੈ। ਫਾਰ ਮੋਰ ਵੀਡੀਓਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਮੇਰਾ YouTube channel Aman di Gurbani। ਮੈਂ ਅਗਲਾ ਭਾਗ ਜ਼ਰੂਰ ਲੈ ਕੇ ਆਵਾਂਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।